Amritsar ਤੋਂ, ਜਿੱਥੋਂ ਦੇ ਏਅਰਪੋਰਟ ਦੇ ਬਾਹਰ ਸਥਿਤ atm 'ਚੋਂ ਛੱਬੀ Lakh ਰੁਪਏ ਤੋਂ ਵਧੇਰੇ ਰਕਮ ਦੀ ਲੁੱਟ ਕੀਤੀ ਗਈ ਹੈ। ATM ਦੇ ਵਿੱਚ ਮੌਜੂਦ ਸਿਕਿਉਰਿਟੀ ਗਾਰਡ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਬੰਧਕ ਬਣਾ ਲਿਆ ਗਿਆ। ਜਾਣਕਾਰੀ ਦੇ ਮੁਤਾਬਕ ਅੱਠ ਨਕਾਬਪੋਸ਼ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਸਮੇਂ-ਸਮੇਂ ਤੇ ਦੇਖਿਆ ਜਾ ਸਕਦਾ ਹੈ ਕਿ ATM ਦੀ ਲੁੱਟ ਦੀ ਵਾਰਦਾਤ ਸਾਹਮਣੇ ਆਉਂਦੀ ਰਹਿੰਦੀ ਹੈ ਤੇ ਹੁਣ ਤਾਜ਼ਾ ਵਾਰਦਾਤ ਅੰਮ੍ਰਿਤਸਰ ਦੀ ਹੈ, ਜਿੱਥੇ ਏਅਰਪੋਰਟ ਦੇ ਬਾਹਰ ਸਥਿਤ ATM ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤੇ ਛੱਬੀ Lakh ਤੋਂ ਵਧੇਰੇ ਦੀ ਲੁੱਟ ਇੱਥੇ ਕੀਤੀ ਗਈ ਹੈ। ATM ਦੇ ਵਿੱਚ ਸਿਕਿਉਰਿਟੀ ਗਾਰਡ ਵੀ ਮੌਜੂਦ ਸੀ, ਪਰ ਇਸ ਦੇ ਬਾਵਜੂਦ ਵੀ ਕੁਝ ਨਹੀਂ ਹੋ ਪਾਇਆ ਕਿਉਂਕਿ ਲੁਟੇਰੇ ਕਾਮਯਾਬ ਰਹੇ। ਸਿਕਿਉਰਿਟੀ ਗਾਰਡ ਨੂੰ ਬੰਧਕ ਬਣਾ ਲਿਆ ਗਿਆ। ਦਰਅਸਲ ਅੱਠ ਨਕਾਬਪੋਸ਼ ਲੁਟੇਰੇ ਇੱਥੇ ਪਹੁੰਚੇ ਅਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਅੰਮ੍ਰਿਤਸਰ ਤੇ ਏਅਰਪੋਰਟ ਦੇ ਬਾਹਰ ਦੀ ਇਹ ਪੂਰੀ ਵਾਰਦਾਤ ਹੈ। ATM 'ਚੋਂ ਛੱਬੀ Lakh ਤੋਂ ਵਧੇਰੇ ਦੀ ਰਕਮ ਲੁੱਟੀ ਗਈ ਹੈ। ATM ਦੇ ਵਿੱਚ ਮੌਜੂਦ ਸਿਕਿਉਰਿਟੀ ਗਾਰਡ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਬੰਧਕ ਬਣਾ ਲਿਆ ਗਿਆ ਅਤੇ ਜਾਣਕਾਰੀ ਮੁਤਾਬਕ ਅੱਠ ਨਕਾਬਪੋਸ਼ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਰਾਜੀਵ ਸ਼ਰਮਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਕਿਸ ਤਰ੍ਹਾਂ ਦੀ ਕਾਰਵਾਈ ਇਸ ਮਸਲੇ ਦੇ ਵਿੱਚ ਹੁਣ ਕੀਤੀ ਜਾ ਰਹੀ ਹੈ?
ਜੀ, ਮੌਕੇ ਤੇ ਪੁਲਿਸ ਅਧਿਕਾਰੀ ਜੋ ਹਨ ਉਹ ਮੌਜੂਦ ਹਨ ਔਰ ਬੈਂਕ ਦੇ ਵੀ ਜੋ ਅਧਿਕਾਰੀ ਹਨ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਜੇਕਰ ਖਾਸ ਤੌਰ ਤੇ ਜੋ ਗਾਰਡ ਸੀ ਉਸ ਵੇਲੇ ਉਸ ਵੇਲੇ ਜੋ ਉਸ ATM ਦੇ ਵਿੱਚ ਮੌਜੂਦ ਸੀ, ਜਿਸ ਨੂੰ ਬੰਧਕ ਬਣਾ ਕੇ ਇਹ ਸਾਰੀ ਜੋ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਲੁਟੇਰਿਆਂ ਵੱਲੋਂ, ਉਸ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਹੁਲੀਆ ਜਾਂ ਕੋਈ ਗੱਡੀ ਦਾ ਨੰਬਰ ਜੇਕਰ ਉਹਦੇ ਕੋਲੋਂ ਪਤਾ ਲੱਗ ਸਕੇ। ਪਰ ਪੁਲਿਸ ਦਾ ਕਹਿਣਾ ਹੈ ਕਿ ਹਾਲੇ ਇਸ ਬਾਰੇ ਜੋ ਪੂਰੀ ਜਦੋਂ ਜਾਂਚ ਕੀਤੀ ਜਾਏਗੀ ਉਸ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਿਰ ਇਹ ਲੁਟੇਰੇ ਕੌਣ ਸਨ। ਪਰ ਜੇਕਰ ਇਸ ਪੂਰੀ ਘਟਨਾ ਦੀ ਗੱਲ ਕਰੀਏ ਤਾਂ ਸੱਤ ਤੋਂ ਅੱਠ ਜੋ ਨੌਜਵਾਨ ਸਨ ਔਰ ਨਕਾਬਪੋਸ਼ ਨੌਜਵਾਨਾਂ ਨੇ ਪਹਿਲਾਂ ਗਾਰਡ ਨੂੰ ਉਸ ਦੇ ਨਾਲ ਮਾਰਕੁੱਟ ਕੀਤੀ ਔਰ ਉਸ ਨੂੰ ਉਸ ਦੇ ਬਾਅਦ ਬੈਂਕ ATM ਦੇ ਪਿੱਛੇ ਜੋ ਰੂਮ ਬਣਿਆ ਹੁੰਦਾ ਹੈ ਉਸ ਦੇ ਵਿੱਚ ਬੰਧਕ ਬਣਾ ਕੇ ਇਹ ATM ਮਸ਼ੀਨ ਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹ ਆਪਣੇ ਨਾਲ ਲੈ ਗਏ ਔਰ ਛੱਤੀ Lakh ਤਰਵੰਜਾ ਹਜ਼ਾਰ ਰੁਪਏ ਜੋ ਉਸ ATM ਮਸ਼ੀਨ ਦੇ ਵਿੱਚ ਸਨ।
ਜੀ ਜੀ
ਔਰ ਇਸ ਦੀ ਸੀਸੀਟੀਵੀ ਫੁਟੇਜ ਜੋ ਹੈ ਉਹ ਵੀ ਪੁਲਿਸ ਬੈਂਕ ਕੋਲੋਂ ਲੈ ਕੇ ਉਸ ਦੇ ਬਾਅਦ ਇਹ ਜਾਂਚ ਕਰੇਗਾ ਕਿ ਆਖਿਰ ਇਹ ਘਟਨਾ, ਇਸ ਪੂਰੀ ਘਟਨਾ ਨੂੰ ਕਿਸ ਤਰ੍ਹਾਂ ਇਹਨਾਂ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ।
ਜੀ।